ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਮੋਨਿਕਾ ਧਵਨ ਆਏ ਨੇ ਤੁਹਾਡੇ ਚੈਨਲ ਦੇ ਨਾਲ ਆਪਣਾ ਕੰਮ ਕਰਦੇ ਹੋਏ। ਦੇਖੋ ਜੀ, ਅੱਜ ਕੱਲ੍ਹ ਦਾ ਪ੍ਰਧਾਨ ਮੰਤਰੀ ਐਪਰਨ, ਕਿਉਂਕਿ ਵਿੰਟਰ ਦਾ ਟਾਈਮ ਦੇ ਵਿੱਚ ਇਹਨੂੰ ਬੰਨ੍ਹਣਾ ਬਹੁਤ ਜ਼ਰੂਰੀ ਹੈ। ਇੱਕ ਤਾਂ ਅਸੀਂ ਵੂਲ ਦੇ ਕੱਪੜੇ ਜਿਹੜੇ ਪਾਉਂਦੇ ਹਾਂ, ਉਹ ਆਟਾ ਲਾ ਕੇ, ਸਰਫ ਲਾ ਕੇ, ਸਬਜ਼ੀਆਂ ਲਾ ਕੇ ਬਹੁਤ ਗੰਦੇ ਹੋ ਜਾਂਦੇ ਆ। ਤੇ ਇਸ ਲਈ ਇਹਦੀ ਤਿਆਰੀ ਮੈਂ ਹੁਣ ਤੋਂ ਸ਼ੁਰੂ ਕਰ ਲਿੱਤੀ। ਅਸਲ 'ਚ ਮੈਂ ਜੈਕਟ ਪਾਈ ਹੋਈ ਸੀ, ਇਸ ਟਾਈਮ ਲਈ ਮੈਂ ਜੈਕਟ ਉਤਾਰ ਦਿੱਤੀ ਕਿਉਂਕਿ ਕਿਚਨ 'ਚ ਵਰਕ ਕਰਨ ਵਾਲਾ ਸੀ। ਤੇ ਅਸੀਂ ਅੱਜ ਬਣਾਉਣ ਲੱਗੇ ਹਾਂ ਰਾਜਮਾ। ਰੋਜ਼ ਰੋਜ਼ ਬਣਾਉਣ ਦਾ ਬਹੁਤ ਪੈ ਗਿਆ ਹੈ ਪੰਗਾ, ਸਮਝ ਨਹੀਂ ਲੱਗਦੀ ਰੋਜ਼ ਦਿਹਾੜੀ ਬੰਦਾ ਸਬਜ਼ੀਆਂ ਬਣਾਵੇ ਤੇ ਬਣਾਵੇ ਕੀ। ਤੇ ਇਹ ਦੇਖੋ ਜੀ, ਰਾਜਮਾ ਦਾ ਪ੍ਰਧਾਨ ਮੰਤਰੀ ਪਿਆਜ਼, ਟਮਾਟਰ, ਹਰੀ ਮਿਰਚ ਔਰ ਜਿੰਜਰ, ਜੋ ਕਿ ਤੁਹਾਨੂੰ ਪਤਾ ਹੀ ਹੋਏਗਾ, ਜਿੰਨੇ ਰਾਜਮਾ ਵਧੀਆ ਤੜਕੇ ਹੋਣ, ਰਾਜਮਾ ਉਨੇ ਹੀ ਸਵਾਦਿਸ਼ਟ ਬਣਦੇ ਨੇ। ਤੇ ਇੱਕ ਹੈ ਹਲਕਾ ਜਿਹਾ ਛੋਟੂ ਜਿਹਾ ਸਾਡਾ ਰਾਜਾ, ਇਹਨੂੰ ਬੋਲਦੇ ਨੇ, ਜੋ ਕਿ ਤੁਸੀਂ ਸਭ ਜਾਣਦੇ ਹੋ, ਚੌਪਰ ਛੋਟਾ ਜਿਹਾ। ਤੇ ਇਸ ਟਾਈਮ ਲਈ ਮੈਂ ਮਿਕਸੀ ਨਹੀਂ ਚਲਾਵਾਂਗੀ ਕਿਉਂਕਿ ਸਾਡਾ ਛੋਟੂ ਵਿਦਿਆ ਸੁੱਤਾ ਹੋਇਆ ਹੈ। ਜੇ ਮੈਂ ਮਿਕਸੀ ਚਲਾਈ ਤੇ ਮੇਰੀ ਵਿਦਿਆ ਨੇ ਉੱਠ ਖਲੋਣਾ। ਤੇ ਮੈਂ ਸੋਚਿਆ ਚੱਲ ਯਾਰ, ਮੈਂ ਨਾ ਹਲਕਾ ਹਲਕਾ ਨਾਲ ਗੱਲਬਾਤ ਕਰ ਲੈਂਦੀ ਹਾਂ ਤੇ ਨਾਲ ਤੁਹਾਡੇ ਨਾਲ ਜਿਹੜੀ ਵੀ ਹੈ ਵੀਡੀਓ ਨੂੰ ਸਾਂਝਾ ਕਰ ਲੈਂਦੀ ਹਾਂ। ਮੈਸੇਂਜਰ ਦੇ ਵਿੱਚ ਇੱਕ ਮੈਨੂੰ ਛੋਟਾ ਜਿਹਾ ਮੈਸੇਜ ਆਉਂਦਾ ਹੈ ਤੇ ਮੈਨੂੰ ਬੋਲਦੇ ਨੇ ਕਿ ਮੈਮ, ਤੁਸੀਂ ਨਾ ਆਪਣਾ ਇੱਕ ਸਪੀਕਰ ਲੈ ਆਓ ਛੋਟਾ ਜਿਹਾ, ਜਿਹੜਾ ਇੱਥੇ ਲਗਾਉਂਦੇ ਨੇ, ਤੇ ਉਹਦੇ ਨਾਲ ਕੀ ਹੋਏਗਾ, ਆਵਾਜ਼ ਦੀ ਕਲੈਰਿਟੀ ਆਏਗੀ ਤੇ ਬਾਕੀ ਤੁਹਾਡਾ ਜਿਹੜਾ ਕਿਚਨ ਦੇ ਬਰਤਨ ਖੜਕਣਾ ਜਾਂ ਕੰਮ ਕਰਨਾ, ਉਹ ਚੀਜ਼ਾਂ ਨਾ ਘੱਟ ਸੁਣਾਈ ਦੇਣਗੀਆਂ। ਤੇ ਉਹਨਾਂ ਦੀ ਜਾਣਕਾਰੀ ਲਈ ਦੱਸ ਦੇਵਾਂ ਜੀ, ਵਸਦੇ ਘਰਾਂ ਦੇ ਵਿੱਚ ਹੀ ਭਾਂਡੇ ਖੜਕਦੇ ਨੇ, ਬਿਨ ਵਸਦੇ ਘਰਾਂ 'ਚ ਕੋਈ ਭਾਂਡਾ ਨਹੀਂ ਖੜਕਦਾ। ਦੇਖੋ ਜੀ, ਪਤਾ ਲੱਗਦਾ ਰਹਿੰਦਾ ਹੈ ਕਿ ਹੋਮ ਵਰਕਿੰਗ ਕੀ ਘਰ ਦੀ ਹੁੰਦੀ ਹੈ ਤੇ ਅਨ ਹੋਮ ਵਰਕਿੰਗ ਕੀ ਹੁੰਦੀ ਹੈ। ਤੇ ਇਸ ਲਈ ਦੇਖੋ, ਮੈਨੂੰ ਜਿਸ ਚੀਜ਼ ਨੂੰ ਹਜੇ ਮੈਂ ਜ਼ਿਆਦਾ ਨਹੀਂ ਜ਼ਰੂਰੀ ਸਮਝਦੀ, ਉਹ ਮੈਂ ਖਰੀਦਣਾ ਨਹੀਂ ਪਸੰਦ ਕਰਦੀ, ਹੈ ਨਾ। ਤੇ ਜੇ ਸਾਡੀ ਖੁਦ ਦੀ ਵੋਇਸ ਹੀ ਸਪੀਕਰ ਤੋਂ ਵੱਧ ਕੇ ਹੈ, ਤੇ ਫਿਰ ਸਪੀਕਰ ਸਾਡੇ ਅੱਗੇ ਕੁਛ ਵੀ ਨਹੀਂ ਹੈਗਾ। ਤੇ ਬਾਕੀ ਜਿਨ੍ਹਾਂ ਨੂੰ ਮੈਂ ਮੈਸੇਜ ਵੀਡੀਓਸ ਰਾਹੀਂ ਦੇ ਦਿੱਤਾ, ਉਹਨਾਂ ਨੂੰ ਜਾਣਕਾਰੀ ਸ਼ਾਇਦ ਮੇਰੀ ਜੋ ਮਿਲ ਜਾਵੇ ਜਲਦੀ ਹੀ ਵੀਡੀਓ ਦੇ ਪ੍ਰਤੀ, ਹੈ ਨਾ। ਤੇ ਬਾਕੀ ਮੈਂ ਤੁਹਾਨੂੰ ਦੱਸ ਦੇਵਾਂ, ਅੱਜ ਥੋੜ੍ਹਾ ਕੋਸ਼ਿਸ਼ ਸੀ ਮੇਰੀ ਕਿ ਮੈਂ ਮਾਰਕੀਟ ਜਾਵਾਂ ਤੇ ਹਲਕੀਆਂ ਜਿਹੀਆਂ ਵੂਲ ਦੀਆਂ ਚਾਦਰਾਂ ਖਰੀਦ ਕੇ ਲਿਆਵਾਂ ਪਿੱਲੋ ਵਾਲੀਆਂ, ਪਰ ਮੈਂ ਥੋੜ੍ਹਾ ਨਾ ਦਲਿੱਦਰ ਪਾ ਲਿਆ ਇਸ ਚੀਜ਼ ਦਾ। ਇੱਕ ਤੇ ਜਦੋਂ 4:30, 4:45 ਵੱਜਦੇ ਆ ਨਾ, ਤੇ ਮੈਨੂੰ ਰਸੋਈ ਵਾਜਾਂ ਮਾਰਦੀ ਹੈ। ਤੇ ਫਿਰ ਮੈਂ ਸੋਚਿਆ ਜੇ ਮੈਂ ਉੱਥੇ ਮਾਰਕੀਟ ਚਲੀ ਗਈ, ਪੌਣਾ ਘੰਟਾ, ਘੰਟਾ ਲੈ ਕੇ ਚੱਲੋ, ਆਣ ਕੇ ਮੇਰੇ ਕਿਹੜੇ ਇੱਥੇ ਆਪਣਾ ਲੱਗੇ ਦੇ ਮਗਰ ਕੰਮ ਕਰਨ ਵਾਲੇ, ਜਿਨ੍ਹਾਂ ਨੇ ਮੈਨੂੰ ਆਉਂਦਿਆਂ ਰੋਟੀ ਪਾਣੀ ਮਿਲ ਜਾਣਾ ਪੱਕਿਆ ਪਕਾਇਆ, ਹੈ ਨਾ। ਤੇ ਇਸ ਲਈ ਮੈਂ ਇਸ ਚੀਜ਼ ਨੂੰ ਥੋੜ੍ਹਾ ਅਣਦੇਖਾ ਕੀਤਾ ਤੇ ਕਿਚਨ ਨੂੰ ਜ਼ਰੂਰੀ ਸਮਝਿਆ। ਬਾਕੀ ਇਹ ਚੋਪਰ ਬਹੁਤ ਹੀ ਜ਼ਿਆਦਾ ਵਧੀਆ ਹੈ ਤੇ ਮੈਨੂੰ ਇਹਦੇ ਵਿੱਚ ਇੱਕ ਫਾਇਦਾ ਇਹ ਹੁੰਦਾ ਕਿ ਜਿੰਨਾ ਕਿ ਮਸਾਲਾ ਵਾ ਆਪਣੇ ਹਿਸਾਬ ਨਾਲ ਚਲਾ ਲਈਦਾ। ਤੇ ਦੇਖੋ ਜੀ, ਚੱਲਦਾ ਹੋਇਆ ਮਸਾਲਾ ਕਿੰਨਾ ਮਤਲਬ ਵਧੀਆ ਲੱਗ ਰਿਹਾ ਤੇ ਜਿਹੜੇ ਪਿਆਜ਼ ਆ ਉਹ ਵੀ ਬੜੇ ਵਧੀਆ ਚੌਪ ਹੋ ਜਾਂਦੇ ਨੇ। ਤੇ ਇਹ ਦੇਖੋ, ਇਹਦੀ ਇੱਕ ਪ੍ਰੋਬਲਮ ਕੀ ਹੈ, ਹੁਣ ਮੈਂ ਤੁਹਾਨੂੰ ਦੱਸਦੀ। ਇਹਦੇ ਵਿੱਚ ਨਾ ਕੁਆਂਟਿਟੀ ਮੈਂ ਲਾਲਚ ਦੇ ਮਾਰੇ ਜ਼ਿਆਦਾ ਪਾ ਲਈ ਹੈ ਕਿ ਮਤਲਬ ਜ਼ਿਆਦਾ ਪਿਆਜ਼ ਫਟਾਫਟ ਜਲਦੀ ਹੋ ਜਾਣ, ਪਰ ਇਹਦੀ ਕੁਆਂਟਿਟੀ ਜਿਹੜੀ ਬਿਲਕੁਲ ਲੋ ਰੱਖਣੀ ਪੈਂਦੀ ਹੈ। ਲੋ ਰੱਖਾਂਗੇ ਤੇ ਮਸ਼ੀਨ ਦੇਖੋ ਆਰਾਮ ਨਾਲ ਚੱਲਣ ਲੱਗ ਪਈ ਹੈ। ਤੇ ਕਈ ਵਾਰ ਸਾਡੇ ਵਰਗਿਆਂ ਨੂੰ ਹੋ ਜਾਂਦਾ ਚੱਲ ਜਿਹੜਾ ਕੰਮ ਹੈ ਛੇਤੀ ਛੇਤੀ ਹੋ ਜਾਵੇ ਤੇ ਮਿੰਟੋ ਮਿੰਟ ਵਿੱਚ ਕੰਪਲੀਟ ਹੋ ਜਾਵੇ, ਤੇ ਪਰ ਨਹੀਂ, ਹਰ ਇੱਕ ਕੰਮ ਨੇ ਆਪਣੇ ਟਾਈਮ 'ਤੇ ਚੱਲਣਾ, ਹਰ ਇੱਕ ਕੰਮ ਨੇ ਆਪਣੀ ਸੀਮਾ ਨਾਲ ਚੱਲਣਾ। ਸਾਡੇ ਕਹਿਣ 'ਤੇ ਜਾਂ ਕਰਨ ਦੇ ਨਾਲ ਕੁਛ ਖਾਸ ਨਹੀਂ ਹੁੰਦਾ। ਬਾਕੀ ਮੈਨੂੰ ਕਿਸੇ ਨੇ ਕਿਹਾ ਹੈ ਕਿ ਮੈਮ, ਜ਼ਿਆਦਾ ਤੋਂ ਜ਼ਿਆਦਾ ਵਲੋਗਿੰਗ ਜਿਹੜੀ ਹੈ ਆਪਣੀ ਨਾ ਘਰ ਤੋਂ ਬਾਹਰ ਕਰਿਆ ਕਰੋ, ਘਰ ਵਿੱਚ ਵਲੋਗਿੰਗ ਜਿਹੜੀ ਹੈ ਕਿ ਲੋਕ ਘੱਟ ਪਸੰਦ ਕਰਦੇ ਆ। ਤੇ ਉਹਨਾਂ ਦੀ ਜਾਣਕਾਰੀ ਲਈ ਮੈਂ ਦੱਸ ਦੇਵਾਂ ਜੀ, ਮੈਂ ਘਰੋਂ ਬਾਹਰ ਨਿਕਲਣਾ ਬਹੁਤ ਘੱਟ ਪਸੰਦ ਕਰਦੀ ਹਾਂ। ਕਿਤੇ ਕੋਈ ਰੱਬ ਦੇ ਨਾਮ ਦਾ ਕੰਮ ਹੋਵੇ ਤੇ ਮੈਂ ਚਲੀ ਜਾਵਾਂ। ਜੇ ਦੇਖਿਆ ਜਾਵੇ ਫਾਲਤੂ ਵਲੋਗਿੰਗ ਹਿਮਾਚਲ ਸਾਈਡ, ਡਲਹੌਜ਼ੀ ਸਾਈਡ, ਮਨਸੂਰੀ ਸਾਈਡ, ਤੇ ਉਹਨਾਂ ਲਈ ਮੇਰੇ ਕੋਲ ਕਿਤੇ ਜਾਣ ਲਈ ਸਮਾਂ ਚਾਹੀਦਾ, ਜੋ ਕਿ ਉਹ ਮੇਰੇ ਕੋਲ ਬਹੁਤ ਹੀ ਘੱਟ ਹੁੰਦਾ। ਮੈਂ ਰੱਬ ਦੇ ਨਾਮ 'ਤੇ, ਭਗਵਾਨ ਦੇ ਨਾਮ 'ਤੇ ਜਦੋਂ ਮੈਂ 4 ਦਿਨ ਵੀ ਚਲੀ ਜਾਵਾਂ ਤਾਂ ਮੈਨੂੰ ਉਹ ਯਾਤਰਾ ਮੇਰੇ ਕੰਮ ਆ ਜਾਣੀ ਹੈ। ਬਾਕੀ ਡਲਹੌਜ਼ੀ ਸ਼ਿਮਲਾ ਜਾ ਕੇ ਮੇਰੀ ਯਾਤਰਾ ਉਹ ਨਹੀਂ, ਉਹ ਮੇਰੇ ਲੇਖਿਆਂ 'ਚ ਨਹੀਂ ਆਉਣੀ, ਉਹ ਮੇਰੇ ਕਿਸੇ ਕਰਮਾਂ 'ਚ ਨਹੀਂ ਆਉਣੀ। ਤੇ ਬਾਕੀ ਇਸ ਲਈ ਮੈਨੂੰ ਜਿਸ ਤਰ੍ਹਾਂ ਸਹੀ ਲੱਗਦਾ, ਮੈਂ ਆਪਣੇ ਤਰੀਕੇ ਨਾਲ ਹਰ ਇੱਕ ਚੀਜ਼ ਕਰਦੀ ਹਾਂ। ਦੇਖੋ ਜੀ, ਗੱਲਾਂ ਕਰਦੇ ਕਰਦੇ ਓਨੀਅਨਸ ਦੇਖੋ ਕਿੰਨੇ ਵਧੀਆ ਹੋ ਗਏ ਹੈ। ਤੇ ਝਟਪਟ ਤੇ ਥੋੜ੍ਹੇ ਟਾਈਮ 'ਚ ਬਣਨ ਵਾਲੀਆਂ ਚੀਜ਼ਾਂ, ਜਿਹੜੇ ਕਿ ਅੱਜ ਦੇ ਟਾਈਮ 'ਚ ਹਰ ਇੱਕ ਚੀਜ਼ ਦੀ ਫੈਸਿਲਿਟੀਸ ਆ ਗਈ ਹੋਈ ਹੈ। ਬਾਕੀ ਮੈਂ ਕੱਲ੍ਹ ਇੱਕ ਕੋਸ਼ਿਸ਼ ਕਰਾਂਗੀ ਕਿ ਮਤਲਬ ਮੈਂ ਜਲਦੀ ਤੋਂ ਜਲਦੀ ਮਾਰਕੀਟਿੰਗ ਜਾਵਾਂ ਤੇ ਜਿਹੜੀ ਸ਼ੋਪ 'ਤੇ ਮੈਂ ਮਤਲਬ ਚਾਦਰਾਂ ਪਸੰਦ ਕਰਦੀ ਹਾਂ ਖਰੀਦਣੀਆਂ, ਤੇ ਉਸ ਚਾਦਰਾਂ ਨੂੰ ਮੈਂ ਜਿਹੜਾ ਕਿ ਤੁਹਾਡੇ ਅੱਗੇ ਵੀਡੀਓਜ਼ ਹਲਕਾ ਜਿਹਾ ਸੈੱਟ ਰੇਜ਼ ਕਰਾਂਗੀ ਤੇ ਤੁਹਾਨੂੰ ਵੀ ਦਿਖਾਵਾਂਗੀ ਕਿ ਕਿਹੜੀ ਬੈੱਡ ਸ਼ੀਟਸ ਵਗੈਰਾ ਕਿਸ ਤਰ੍ਹਾਂ ਦੇ ਮੈਂ ਮਤਲਬ ਦੁਕਾਨ 'ਤੇ ਜਾ ਕੇ ਕਿਸ ਤਰ੍ਹਾਂ ਮਤਲਬ ਖਰੀਦਣਾ ਪਸੰਦ ਕਰਦੀ ਹਾਂ, ਜਾਂ ਉਹ ਮੇਰੇ ਰਿਸ਼ਤੇਦਾਰਾਂ 'ਚ ਹੈ ਜਾਂ ਅਨ ਰਿਸ਼ਤੇਦਾਰਾਂ 'ਚ ਹੈ, ਜਾਂ ਉਹਨਾਂ ਕੋਲ ਕੁਆਲਿਟੀ ਵਾਈਜ਼ ਦੇਖਿਆ ਜਾਵੇ, ਹਰ ਇੱਕ ਚੀਜ਼ ਦੀ ਮੈਂ ਤੁਹਾਨੂੰ ਜਿਹੜੀ ਕਿ ਵੀਡੀਓ ਕੋਸ਼ਿਸ਼ ਕਰਾਂਗੀ ਬਣਾ ਕੇ ਤੁਹਾਨੂੰ ਦਿਖਾਵਾਂਗੀ। ਤੇ ਬਾਕੀ ਫੋਟੋਜ਼ ਨੂੰ ਦੇਖਿਆ ਜਾਵੇ ਤਾਂ ਜਿਸ ਤਰ੍ਹਾਂ ਤੁਸੀਂ ਫੋਟੋਜ਼ ਦੇ ਉੱਪਰ ਬੜੇ ਅੱਛੇ ਅੱਛੇ ਕਮੈਂਟਸ ਲਿਖਦੇ ਹੋ, ਕੋਸ਼ਿਸ਼ ਕਰਿਆ ਕਰੋ ਕਿ ਮੇਰੀ ਵੀਡੀਓਜ਼ ਨੂੰ ਵੀ ਗੱਲਬਾਤ ਦੇ ਨਾਲ ਸਾਂਝਾ ਦਿਆ ਕਰੋ। ਤੁਹਾਨੂੰ ਮੇਰੀ ਗੱਲਬਾਤ ਕਿੱਦਾਂ ਦੀ ਲੱਗਦੀ ਆ, ਮੇਰੀ ਵੀਡੀਓਜ਼ ਕਿਸ ਤਰ੍ਹਾਂ ਦੀ ਲੱਗਦੀ ਹੈ, ਜਾਂ ਕਿਸੇ ਤਰ੍ਹਾਂ ਮੈਂ ਵੀਡੀਓਜ਼ ਦੇ ਵਿੱਚ ਕੁਛ ਵੀ ਅਣਦੇਖਾ ਅਣਜਾਣਾ ਬੋਲ ਜਾਵਾਂ ਤੇ ਉਹਦੇ ਬਾਰੇ ਮੈਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਆ ਕਰੋ। ਤੇ ਬਾਕੀ ਫਿਲਹਾਲ ਦੀ ਘੜੀ ਦੀਵਾਲੀ ਨੂੰ ਰਹਿ ਗਏ ਨੇ ਸਿਰਫ ਔਰ ਸਿਰਫ 3 ਤੋਂ 4 ਦਿਨ, ਜੋ ਕਿ ਤੁਸੀਂ ਸਭ ਜਾਣਦੇ ਹੋ, ਹੈ ਨਾ? ਤੇ ਬਾਕੀ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਵਧੀਆ ਵਧੀਆ ਰੱਖੇ, ਆਪਣੇ ਆਪਣੇ ਘਰ ਤੰਦਰੁਸਤੀਆਂ 'ਚ ਰੱਖੇ। ਤੇ ਬਾਕੀ ਜੀ ਅਸੀਂ ਰਾਜਮਾਂਹ ਨੂੰ ਲਗਾਉਣ ਲੱਗੇ ਹਾਂ ਬਹੁਤ ਜਲਦੀ ਤੜਕਾ। ਤੇ ਤੁਸੀਂ ਜਿਹੜਾ ਵੀ ਹੈ ਵੀਡੀਓਸ ਨੂੰ ਸਪੋਰਟ ਕਰਦੇ ਰਹੋ, ਮੁਹੱਬਤ ਦਿੰਦੇ ਰਹੋ, ਪਿਆਰ ਕਰਦੇ ਰਹੋ। ਸੋ ਧੰਨਵਾਦ, thank you so much, take care.